ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆਪਾਂ ਗੱਲ ਕਰਦੇ ਹਾਂ ਜੀ ਅੱਜ, ਜਿਵੇਂ ਕਿ ਇੱਧਰ ਪਹਿਲੋਂ ਚਿਪਸ ਜਿਹੜੀ ਪਈ ਸੀ ਤੇ ਇੱਧਰ ਜਿਹੜਾ ਚਿਪਸ ਤੋਂ ਬਾਅਦ ਫਰਸ਼ ਪੈ ਗਿਆ। ਆਪਾਂ ਲਾਉਣਾ ਚਾਹੁੰਦੇ ਹਾਂ ਟਾਇਲ, ਇਹਦੇ ਵਿੱਚ ਟਾਇਲ ਲਾਵਾਂਗੇ। ਤੇ ਆਪਾਂ ਕੀ ਕਰਦੇ ਹਾਂ, ਕਈ ਵਾਰ ਸਿੱਧਾ ਹੀ ਮਸਾਲਾ ਸੁੱਟ ਦਿੰਦੇ ਹਾਂ, ਸਿੱਧਾ ਮਸਾਲਾ ਸੁੱਟ ਕੇ ਟਾਇਲ ਲਾ ਦਿੰਦੇ ਹਾਂ, ਚਲੋ ਮਸਾਲੇ ਟਾਇਲ ਲਾ ਦਿੰਦੇ ਹਾਂ। ਲੇਕਿਨ ਸਾਡਾ ਟਾਇਲ ਲਾਉਣ ਦਾ ਥੋੜ੍ਹਾ ਕੁ ਤਰੀਕਾ ਅਲੱਗ, ਜਿਵੇਂ ਕਿ ਸਾਰਾ ਫਰਸ਼ ਪਿਆ ਆ, ਅਡੈਸਿਵ ਨਾਲ ਟਾਇਲ ਲਾਵਾਂਗੇ। ਅਡੈਸਿਵ ਨਾਲ ਸਾਰੀ ਜਿਹੜੀ ਟਾਇਲ ਲੱਗ ਸਕਦੀ, ਕਿਉਂਕਿ ਆਪਾਂ ਜਿਹੜਾ ਲੈਵਲ ਆ ਬਿਲਕੁਲ ਚੈੱਕ ਕਰ ਲਿਆ ਆ ਕਿ ਜਿੰਨਾ ਵੀ ਆ ਸਾਰਾ ਲੈਵਲ ਜਿਹੜਾ ਬਰਾਬਰ ਆ, ਜ਼ੀਰੋ ਲੈਵਲ ਦੇ ਵਿੱਚ ਫਰਸ਼ ਪਏ ਆ। ਤੇ ਜੇ ਸੈਂਟੀ ਅੱਧੀ ਸੈਂਟੀ ਢਾਲ ਵੀ ਹੋ ਗਈ ਤੇ ਉਹ ਵੀ ਚੱਲ ਜਾਏਗੀ, ਠੀਕ ਹੈ ਜੀ। ਤੇ ਇਸ ਤਰੀਕੇ ਦੇ ਨਾਲ ਆਪਾਂ ਜਿਹੜਾ ਆ ਇਹ ਵਾਲਾ ਜਿਹੜਾ ਫਰਸ਼ ਜਿਹੜਾ ਬਿਲਕੁਲ ਲੈਵਲ 'ਚ ਕਰਾਂਗੇ, ਜਿਵੇਂ ਆਹ ਵਾਲਾ ਫਰਸ਼ ਤੇ ਇਹਦੇ ਨਾਲੋਂ ਇਹ ਵਾਲਾ ਡਾਊਨ ਆ। ਇਹਨੂੰ ਜੇ ਆਪਾਂ ਸਿੱਧਾ ਮਸਾਲਾ ਪਾ ਦਾਂਗੇ, ਹੋ ਸਕਦਾ ਖੜਕ ਜੇ, ਕੁਛ ਟਾਈਮ ਪਾ ਕੇ ਛੱਡ ਜੇ, ਪਰ ਸਾਡਾ ਥੋੜ੍ਹਾ ਜਿਹਾ ਕੰਮ ਕਰਨ ਦਾ ਤਰੀਕਾ ਅਲੱਗ ਹੁੰਦਾ ਆ। ਜਿਵੇਂ ਕਿ ਚੈੱਕ ਕਰਿਓ ਕਿ ਆਪਾਂ ਲੇਜ਼ਰ ਲੈਵਲ ਲਾਈਏ, ਲੇਜ਼ਰ ਲੈਵਲ ਦੀ ਸਹਾਇਤਾ ਦੇ ਨਾਲ ਤੇ ਜਿੰਨਾ ਵੀ ਮਸਾਲਾ ਪਊਗਾ ਉਹਨੇ ਠੀਕ ਹੈ ਆਪਾਂ ਲਾਵਾਂਗੇ।
ਉਹ ਕੈਨੀ ਪਟਾ ਪਰੇ ਕਰ।
ਉੱਥੇ ਠੀਏ ਲਾਵਾਂਗੇ। ਠੀਏ ਲਾਉਣ ਤੋਂ ਪਹਿਲਾਂ ਆਪਾਂ ਕੀ ਕੀਤਾ ਸੀ ਵੀ ਕੈਮੀਕਲ ਥੱਲੇ ਜਿਹੜਾ ਕੱਚਾ ਕੀਤਾ, ਚੈੱਕ ਕਰਿਓ, ਦੇਖੋ ਕੈਮੀਕਲ ਕੱਚਾ ਕੀਤਾ ਆ, ਜਿਹਨੇ ਕਿ ਪਕੜ ਪੂਰੀ ਪਕੜ ਮਤਲਬ ਕਿ ਹੋਈ ਆ। ਜੇ ਆਪਾਂ ਇਹਨੂੰ ਲਾਹੁਣ ਦੀ ਕੋਸ਼ਿਸ਼ ਕਰਾਂਗੇ ਇਹ ਨਹੀਂ ਲੱਥੂਗਾ। ਠੀਕ ਹੈ ਜੀ, ਸਾਰੇ ਲਾਹੁਣ ਦੀ ਕੋਸ਼ਿਸ਼, ਇਹਦੇ ਨਾਲ ਸਾਰਾ ਕੰਮ ਜਿਹੜਾ ਪੱਕਾ ਹੋ ਜਾਂਦਾ ਆ। ਸੁੱਟ ਦੋ ਪੁੱਤ, ਸੁੱਟ ਦੋ, ਸੁੱਟ ਦੋ। ਫੌਜੀ ਸਾਹਿਬ, ਧਿਆਨ ਰੱਖੋ ਇੱਧਰ।
ਕੀ ਕਰਦੇ?
ਕੋਈ ਨਹੀਂ, ਰਹਿਣ ਦਿਓ।
ਕੀ ਕਰਦੇ ਹੋ? ਜਾਂ ਪੱਖਾ ਲੈ ਜਾ।
ਤੇ ਇੱਕ ਨਾਲ ਦੀ ਨਾਲ ਇੱਕ ਪੌੜੀ ਤਿਆਰ ਕਰਾਂਗੇ, ਬਹੁਤ ਸੋਹਣੀ ਲੁੱਕ ਪੌੜੀ ਦੀ ਆਉਣ ਵਾਲੀ ਆ। ਤੇ ਇਸ ਤਰੀਕੇ ਦੇ ਨਾਲ ਜਿਹੜਾ ਇਹ ਫਰਸ਼ ਆਪਾਂ ਥੱਲੇ ਕੱਚਾ ਕਰਨ ਤੋਂ ਪਹਿਲੋਂ, ਜਿਵੇਂ ਤੁਹਾਨੂੰ ਦੱਸਿਆ ਸੀ ਕਿ ਸੇਮ ਜਿਵੇਂ ਇੱਧਰ ਚਿਪਸ ਪਈ ਆ, ਇੱਥੇ ਵੀ ਥੱਲੇ ਚਿਪਸ ਉੱਦਾਂ ਹੀ ਪਈ ਆ, ਨਜ਼ਰ ਆਉਂਦੀ ਆ। ਤੇ ਆਪਾਂ ਕੀ ਕੀਤਾ ਆ ਕਿ ਸਾਰਾ ਅਡੈਸਿਵ ਜਿਹੜਾ ਆ, ਥੱਲੇ ਅਡੈਸਿਵ ਖਿੱਚਿਆ, ਖਿੱਚਣ ਤੋਂ ਬਾਅਦ 2, 4, 5 ਦਿਨ ਇਹਨੂੰ ਰੈਸਟ ਦਵਾਈ ਆ। ਉਸ ਤੋਂ ਬਾਅਦ ਇਹਦੇ ਤੇ ਪਾਣੀ ਲਾ ਕੇ ਸਿੱਧਾ ਹੀ ਮਸਾਲਾ ਕੱਚਾ ਕਰਾਂਗੇ। ਤੇ ਸਿੱਧਾ ਮਸਾਲਾ ਕੱਚਾ ਕਰਨ ਦਾ ਫਾਇਦਾ ਇਹ ਆ ਕਿ ਆਪਾਂ ਜਿਹੜੀ ਟਾਇਲ ਸਾਰੀ ਜ਼ੀਰੋ ਲੈਵਲ 'ਚ ਕਰਕੇ ਫਰਸ਼ ਆਪਣਾ ਤੇ ਆਪਾਂ ਲੈਵਲ ਦੇ ਵਿੱਚ ਟਾਇਲ ਵੀ ਲਾ ਸਕਦੇ ਹਾਂ। ਤੇ ਜੇ ਆਪਾਂ ਖਾਲੀ ਮਸਾਲਾ ਚਿਪਸ ਦੇ ਉੱਪਰ ਪਾ ਦਿੰਦੇ, ਹੋ ਸਕਦਾ ਕਿ ਆਪਾਂ ਨੂੰ ਕੁਛ ਟਾਈਮ ਬਾਅਦ ਕੰਪਲੇਂਟ ਆ ਜਾਂਦੀ, ਪਰ ਆਹ ਜਿਹੜਾ ਅਡੈਸਿਵ ਵਾਲਾ ਕੰਮ ਆ, ਬਹੁਤ ਪੱਕਾ ਗਿਆ, ਚੈੱਕ ਕਰਿਓ। ਇਸ ਤਰੀਕੇ ਦੇ ਨਾਲ ਆਪਣਾ ਕੰਮ ਹੁੰਦਾ ਆ। ਹੁਣ ਇਹਦੇ 'ਚ ਜਿਹੜਾ ਮਸਾਲਾ ਆ ਉਹ ਵੀ ਫਸ ਜਾਏਗਾ। ਆਖੋ ਚਿਪਸ ਆ ਜੀ, ਇੱਦਾਂ ਦੇ ਚਿਪਸ ਆ ਤੇ ਮਸਾਲਾ ਵੀ ਪੱਕਾ ਗਿਆ। ਆਖੋ ਟੁੱਟਦਾ ਵੀ ਬਹੁਤ ਮੁਸ਼ਕਲ ਆ, ਕਿਉਂਕਿ ਵੇਖੋ ਆਹ ਜਿਹੜੀ ਮੋਟੀ ਲੇਅਰ ਹੋ ਗਈ ਨਾ, ਟੁੱਟਣੀ ਨਹੀਂ।
ਠੀਕ ਹੈ ਜੀ। ਤੇ ਇਸ ਤਰੀਕੇ ਦੇ ਨਾਲ ਆਪਾਂ ਦਾ ਥੋੜ੍ਹਾ ਕੁ ਰੇਟ ਦਾ ਦੂਜੇ ਨਾਲੋਂ ਫਰਕ ਹੈ ਤੇ ਕੰਮ ਦਾ ਫਰਕ ਪਾਉਂਦੇ ਆ। ਤੇ ਬਾਕੀ ਤੁਸੀਂ ਰਾਏ ਜ਼ਰੂਰ ਦਿਓ ਕਿ ਸਾਡਾ ਇਹ ਤੁਹਾਨੂੰ ਕੰਮ ਕੀਤਾ ਕਿਵੇਂ ਦਾ ਲੱਗਾ, ਕਿਉਂਕਿ ਕੰਮ ਤੇ ਆਪਾਂ ਸਾਰੇ ਕਰ ਦਿੰਦੇ ਆ, ਤੇ ਥੋੜ੍ਹਾ ਵੀ ਜੇ ਕੰਮ ਵਧੀਆ ਤਰੀਕੇ ਨਾਲ ਕਰਾਉਣਾ ਚਾਹੁੰਦੇ ਆ ਤੇ ਇਸ ਤਰੀਕੇ ਨਾਲ ਕੰਮ ਹੁੰਦਾ ਆ। ਉਹ ਕਿਵੇਂ ਹੁੰਦਾ ਆ? ਜਦੋਂ ਆਪਾਂ ਰੇਟ ਵੱਧ ਲਵਾਂਗੇ, ਜੇ ਕੋਈ ਹੁਣ ਮੰਨ ਲਓ 700 ਰੁਪਈਆ ਜਾਂ 1000 ਰੁਪਈਆ ਦਿਹਾੜੀ ਆ ਤੇ ਕੰਮ ਉਹ 600 ਦਾ ਮਿਲੂਗਾ ਤੇ ਨਹੀਂ ਸੂਤਰ ਆਉਂਦਾ। ਇਸ ਤਰੀਕੇ ਦੇ ਨਾਲ 700 ਰੁਪਈਏ ਦੀ ਦਿਹਾੜੀ ਹੈ ਤੇ ਉਹਨੂੰ 1000 ਰੁਪਈਆ ਮਿਲੇ ਤੇ ਫੇਰ ਹੀ ਉਹ ਕੰਮ ਦਾ ਵਧੀਆ ਸੋਚੂਗਾ, ਕਿਉਂਕਿ ਉਸ ਤੋਂ ਕੰਮ ਕਰਨ ਨੂੰ ਦਿਲ ਕਰੂਗਾ, ਕਿਉਂਕਿ ਉਹਨੂੰ ਦਿਹਾੜੀ ਤੋਂ ਵੱਧ ਪੈਸੇ ਮਿਲ ਰਹੇ ਆ, ਹਨਾ। ਤੇ ਬਾਕੀ ਲੱਗੇ ਆਪਣੇ ਵੀਰ, ਆ ਗਿਆ ਇੱਧਰ ਬੰਦਾ ਰਵਾਨਾ ਲੈ ਕੇ।
ਲੈਵਲ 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 ਥੋੜਾ ਵੱਡਾ।
ਤੇ ਉਸ ਤੋਂ ਬਾਅਦ ਆਪਣੇ ਕੋਲ ਐਲੂਮੀਨੀਅਮ ਦੀ ਫੱਟੀ ਹੁੰਦੀ ਆ, ਜਿਹੜੀ ਇਹ ਫੱਟੀ ਆ ਚੈੱਕ ਕਰਿਓ, ਇਹਨਾਂ ਫੱਟ ਕੱਚੇ ਕਰਾਂਗੇ।
ਨਾਲ ਨਾਲ ਪਾਓ।
ਤੇ ਬਾਕੀ ਕੱਚੇ ਕਰਨ ਤੋਂ ਬਾਅਦ ਫਿਰ ਤੁਹਾਨੂੰ ਆਪਾਂ ਵੀਡੀਓ ਜ਼ਰੂਰ ਦਵਾਂਗੇ ਵੀ ਆਪਾਂ ਕੀ ਕਾਰਨ ਸੀ ਜਿਹੜਾ ਇਹ ਕੱਚਾ ਕੀਤਾ।